ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਰੀਬ ਨਿਵਾਜ ਜੈਤਸਰੀ ਮਹੱਲਾ ਨੌਵਾਂ। ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਦਰ।
ਜਮ ਕੋ ਤਰਾਸ ਭਇਓ ਉਰ ਅੰਦਰ,
ਸ਼ਰਨ ਗਈ ਕਿਰਪਾ ਨਿਧ ਤੇਰੀ।
ਸ਼ਰਨ ਗਈ ਕਿਰਪਾ ਨਿਧ ਤੇਰੀ।
ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਦਰ।
ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਦਰ।
ਸ਼ਰਨ ਗਈ ਕਿਰਪਾ ਨਿਧ ਤੇਰੀ।
ਸ਼ਰਨ ਗਈ ਕਿਰਪਾ ਨਿਧ ਤੇਰੀ।
ਰਹਾਉ।
ਰਹਾਉ।
ਮਹਾ ਪਤਿਤ ਮੁਗਧ ਲੋਭੀ ਫੋਨਾ,
ਮਹਾ ਪਤਿਤ ਮੁਗਧ ਲੋਭੀ ਫੋਨਾ,
ਕਰਤ ਪਾਪ ਅਬਹਰ।
ਕਰਤ ਪਾਪ ਅਬਹਰ।
ਭੈ ਮਰਬੇ ਕੋ ਬਿਸਰਤ ਨਾਹਿਨ,
ਭੈ ਮਰਬੇ ਕੋ ਬਿਸਰਤ ਨਾਹਿਨ,
ਤਹ ਚਿੰਤਾ ਤਨ ਜਾਰਾ।
ਤਹ ਚਿੰਤਾ ਤਨ ਜਾਰਾ।
ਕੀਓ ਪਾਪ ਮੁਕਤ ਕੇ ਕਾਰਣ, ਦਹਿ ਦਿਸ ਕੋਟ ਧਾਇਆ।
ਕੀਓ ਪਾਪ ਮੁਕਤ ਕੇ ਕਾਰਨ, ਦਹਿ ਦਿਸ ਕੋਟ ਧਾਇਆ।
ਘਟ ਹੀ ਭੀਤਰ ਬਸੈ ਨਿਰੰਜਨ, ਤਾਂ ਕੋ ਮਰਮ ਨਾ ਪਾਇਆ।
ਘਟ ਹੀ ਭੀਤਰ ਬਸੈ ਨਿਰੰਜਨ, ਤਾਂ ਕੋ ਮਰਮ ਨਾ ਪਾਇਆ।
ਨਾਹਿਨ ਗੁਣ ਨਾਹਿਨ ਕਛ ਜਪ ਤਪ,
ਨਾਹਿਨ ਗੁਣ ਨਾਹਿਨ ਕਛ ਜਪ ਤਪ,
ਕੌਣ ਕਰਮ ਅਬ ਕੀਜੈ।
ਕੌਣ ਕਰਮ ਅਬ ਕੀਜੈ।
ਨਾਨਕ ਹਾਰ ਪਰਿਓ ਸ਼ਰਣਾਗਤ,
ਨਾਨਕ ਹਾਰ ਪਰਿਓ ਸ਼ਰਣਾਗਤ,
ਅਭੈ ਦਾਨ ਪ੍ਰਭ ਦੀਜੈ।
ਅਭੈ ਦਾਨ ਪ੍ਰਭ ਦੀਜੈ।
ਨਾਹਿਨ ਗੁਣ ਨਾਹਿਨ ਕਛ ਜਪ ਤਪ,
ਨਾਹਿਨ ਗੁਣ ਨਾਹਿਨ ਕਛ ਜਪ ਤਪ,
ਕੌਣ ਕਰਮ ਅਬ ਕੀਜੈ।
ਕੌਣ ਕਰਮ ਅਬ ਕੀਜੈ।
ਨਾਨਕ ਹਰ ਪਰਿਓ ਸ਼ਰਣਾਗਤ, ਅਭੈ ਦਾਨ ਪ੍ਰਭ ਦੀਜੈ।
ਨਾਨਕ ਹਰ ਪਰਿਓ ਸ਼ਰਣਾਗਤ, ਅਭੈ ਦਾਨ ਪ੍ਰਭ ਦੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।